ਚਸ਼ਮਦੀਦ ਸੀਗੇ ਜਿਨ੍ਹਾਂ ਨੇ ਦੇਖਿਆ ਸੀ ਉਸ ਨੂੰ, ਜਿਵੇਂ ਕਿ ਜਿਹਨੇ ਫੋਨ ਖਰੀਦਿਆ ਸੀਗਾ ਜਾਂ ਫਿਰ ਜਿਹੜਾ ਆਪਣਾ ਸਾਡਾ ਮਦਈ ਹੈ, ਉਹਨੇ ਇਹਨੂੰ ਭੱਜਦੇ ਹੋਏ ਦੇਖਿਆ ਸੀ ਮੌਕੇ ਤੋਂ, ਤੇ ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਇੱਕ ਸਕੈਚ ਤਿਆਰ ਕੀਤਾ। ਸਕੈਚ ਤਿਆਰ ਕਰਵਾ ਕੇ ਅਸੀਂ ਅਲੱਗ-ਅਲੱਗ ਪਾਸੇ, ਮਤਲਬ ਢਾਬਿਆਂ ਤੇ, ਠੇਕਿਆਂ, ਸ਼ਰਾਬ ਦੇ ਠੇਕਿਆਂ ਤੇ, ਟਰੱਕ ਡਰਾਈਵਰਾਂ ਕੋਲ, ਹੋਰ ਲੋਕਾਂ ਕੋਲ ਅਸੀਂ ਸਪਰੈਡ ਕੀਤਾ ਉਹ। ਉਸ ਨਾਲ ਸਾਨੂੰ ਕਾਫੀ ਸਾਡੇ ਸੋਰਸਸ ਕਾਇਮ ਹੋਏ। ਸੋਰਸਸ ਤੋਂ ਸਾਨੂੰ ਅੱਗੇ ਜਾਣਕਾਰੀ ਮਿਲਦੀ ਰਹੀ ਤਾਂ ਸਾਨੂੰ ਸਫਲਤਾ ਪ੍ਰਾਪਤ ਹੋਈ ਪੁੱਛਗਿੱਛ ਕਰਨ ਤੋਂ ਬਾਅਦ। ਇਹ ਇੱਕ ਸੈਕਸ ਵਰਕਰ ਸੀ ਤੇ ਜਦੋਂ ਆਪਣੇ ਕਸਟਮਰਸ ਨੂੰ ਅਲਿਊਰ ਕਰਦਾ ਸੀਗਾ, ਅਟਰੈਕਟ ਕਰਦਾ ਸੀਗਾ, ਅਕਸਰ ਸ਼ਰਾਬ ਪੀਂਦਾ ਸੀਗਾ ਇਸ ਵਾਰਦਾਤ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ, ਤੇ ਬੇਸਿਕਲੀ ਆਪਣੇ ਕਸਟਮਰ ਨਾਲ ਹੀ ਸ਼ਰਾਬ ਪੀਂਦਾ ਸੀਗਾ। ਤੇ ਉਸ ਤੋਂ ਬਾਅਦ ਜੇ ਪੈਸੇ ਨੂੰ ਲੈ ਕੇ ਕੋਈ ਡਿਸਪਿਊਟ ਹੁੰਦਾ ਸੀ ਜਾਂ ਫਿਰ ਕੋਈ ਹੋਰ ਇਹੋ ਜਿਹੀ ਗੱਲ ਕਸਟਮਰ ਵੱਲ ਕਹੀ ਜਾਂਦੀ ਸੀ ਜੋ ਕਿ ਇਹਨੂੰ ਪਿੰਚ ਕਰਦੀ ਸੀ, ਸੋ ਉਸ ਨਾਲ ਫਿਰ ਇਹ ਇੱਕਦਮ ਆਪਣਾ ਖੋ ਕੇ ਆਪਣਾ ਉਹਦਾ ਕਤਲ ਕਰ ਦਿੰਦਾ ਸੀ। ਇਹਦੇ ਕੋਲ ਇੱਕ ਸੰਤਰੀ ਪਰਨਾ ਇਹਦੀ ਅਲੱਗ ਪਛਾਣ ਸੀਗੀ ਤੇ ਹਮੇਸ਼ਾ ਆਪਣੇ ਨਾਲ ਰੱਖਦਾ ਸੀਗਾ। ਐਜ਼ ਸੱਚ ਕੋਈ ਵੈਪਨ ਨਹੀਂ ਰੱਖਦਾ ਸੀ ਆਪਣੇ ਨਾਲ, ਉਹ ਪਰਨੇ ਦੇ ਨਾਲ ਹੀ ਗਲ ਘੋਟਦਾ ਸੀਗਾ ਜਾਂ ਫਿਰ ਉਹਨੂੰ ਮੌਕੇ ਤੇ ਕੋਈ ਹੋਰ ਚੀਜ਼ ਮਿਲ ਜਾਵੇ, ਮੌਕੇ ਤੇ ਕੋਈ ਡੰਡਾ ਜਾਂ ਕੋਈ ਹੋਰ ਚੀਜ਼ ਮਿਲਦੀ ਸੀਗੀ ਤਾਂ ਉਹ ਮਾਰ ਦਿੰਦਾ ਸੀਗਾ, ਜਾਂ ਫਿਰ ਜਿਵੇਂ ਕੰਪਲੇਨ ਜਿਹੜਾ ਕੋਈ ਸਾਹਮਣੇ ਵਿਅਕਤੀ ਹੈਗਾ ਉਹਦੇ ਕੋਲ ਕੋਈ ਮਫਲਰ ਜਾਂ ਕੋਈ ਹੋਰ ਚੀਜ਼ ਹੈ, ਉਸ ਨਾਲ ਗਲਾ ਘੋਟ ਦਿੰਦਾ ਸੀ। ਤੇ ਇਹ ਕਰੀਬ 2005-6 ਦੇ ਵਿੱਚ ਬਾਹਰਲੇ ਮੁਲਕ ਗਿਆ ਸੀਗਾ, ਦੁਬਈ ਵੀ ਰਿਹਾ ਹੈ, ਦੋਹਾ ਕਤਰ ਵੀ ਰਿਹਾ ਹੈ, ਉੱਥੇ ਲੇਬਰ ਦਾ ਹੀ ਕੰਮ ਕਰਦਾ ਸੀ। ਤੇ ਉਸ ਤੋਂ ਬਾਅਦ ਕਰੀਬ 12-13 ਸਾਲ ਉੱਥੇ ਲਗਾ ਕੇ ਵਾਪਸ ਆਇਆ ਇੱਥੇ। ਤੇ ਉਸ ਤੋਂ ਬਾਅਦ ਮਾੜੀ ਹਰਕਤਾਂ ਕਰਕੇ ਇਹਨੂੰ, ਤੇ ਸ਼ਰਾਬ ਪੀਣ ਦਾ ਆਦੀ ਸੀਗਾ, ਇਸ ਕਰਕੇ ਇਹਨੂੰ ਘਰੋਂ ਕੱਢਤਾ ਸੀ। ਤੇ ਉਸ ਤੋਂ ਬਾਅਦ ਇਹ ਆਪਣਾ ਇਸੇ ਕੰਮ ਕਰਕੇ, ਬੀਇੰਗ ਅ ਸੈਕਸ ਵਰਕਰ, ਆਪਣਾ ਗੁਜ਼ਾਰਾ ਕਰਦਾ ਸੀਗਾ।
ਕੋਈ ਏਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਘਰ 'ਚ ਨਾ ਸੀ, ਤੀਵੀਂ ਨਾਲ ਨਾ ਸੀ, ਕੁਛ ਨਾ ਸੀ। ਬੜੇ ਸੋਹਣੇ ਰਹਿੰਦੇ ਸੀ। ਮਾੜੀ ਮੋਟੀ ਤਾਂ ਏਦਾਂ ਦਾ ਹੋ ਹੀ ਜਾਂਦਾ ਘਰ ਵਿੱਚ ਤੀਵੀਂ ਆਦਮੀ ਦਾ। ਜੁਦਾ ਆ ਉਹ ਅਲੱਗ ਆ, ਘਰ ਉਹਦਾ ਉੱਧਰ ਆ, ਇੱਥੇ ਨਹੀਂ ਹੈ, ਘਰ ਅਲੱਗ ਆ। ਹੁਣ ਅਸੀਂ ਕਿਹੜੀ ਚੀਜ਼ ਨੂੰ ਮੰਨੀਏ ਜੀ ਵੀ ਇਹ ਲੜਦੇ ਸੀ ਜਾਂ ਕੁਛ ਕਰਦੇ ਸੀ। ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਹੋਰ ਨਸ਼ਾ ਅਸੀਂ ਤੇ ਦੇਖਿਆ ਨਹੀਂ ਕੋਈ ਵੀ। ਸ਼ਰਾਬ ਦੀ ਲਲਕ ਸੀ ਉਹਨੂੰ। ਅਸੀਂ ਟੋਲ ਕੇ ਲਿਆਂਦਾ ਸੀ ਜੀ, ਟੋਲ ਕੇ ਲਿਆਂਦਾ ਸੀ, ਸੰਗਲ ਲਾਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਕੁੱਟਿਆ ਵੀ।